ਪਰਲੀ ਸਾਈਡ ਜ਼ਿਆਦਾ।
आप आर्गुमेंट मत करो ना, दोनों आर्गुमेंट, हमें पता क्या हुआ है।
हेलो।
हमें कोई
भाई साहब, बात ऐसी है, ਐਕਸੀਡੈਂਟ ਫਾਲਤੂ ਗੱਲ ਨਹੀਂ ਹੋਣੀ ਚਾਹੀਦੀ।
वो एक्सीडेंट हुआ उसके बाद।
ਲੇਡੀ ਨੇ ਐਕਸੀਡੈਂਟ ਮਾਰਿਆ, ਤੁਸੀਂ ਹੁਣ ਬੋਲਣੇ ਵਾਲੀ ਗੱਲ ਨਹੀਂ ਹੈ, ਫਾਲਤੂ ਬੋਲਣੇ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਹਾਂ, ਯਾਰ ਤੁਸੀਂ ਫਾਲਤੂ ਵਾਲੀ ਗੱਲ, ਗੱਡੀ ਆਪ ਚਲਾ ਰਹੇ थे।
नहीं, मुझे
हैं? अब बेटे चला रहे, बता रहे ना, अभी बता रहे ना, वो फास्ट आ रही है पीछे। इनके गवाही भी है, गवाही भी है हमारे पास।
चलो चलो साइड, वो हमारा काम है, हमारा काम हम खुद करेंगे वो।
क्यों ऐसे नहीं, फिर फालतू बात क्यों बोल रहे हैं?
आप
ਬੋਲੇ ਅਸੀਂ ਅਸੀਂ ਬੋਲੇ ਪਹਿਲੇ।
ਇਸ ਵੇਲੇ ਅਸੀਂ ਖੜੇ ਹਾਂ ਮੀਰਾਂ ਸਾਹਿਬ ਵਿਖੇ। ਮੀਰਾਂ ਸਾਹਿਬ ਜੋ ਫਲਾਈਓਵਰ, ਅ, ਜੋ Ring Road ਹੈ, Ring Road ਦੇ ਅ, ਨੇੜੇ ਜੋ ਕੋਠੇ ਸ਼ੇਖ ਤੋਂ ਰਸਤਾ ਥੱਲੇ ਢਲਦਾ ਹੈ, ਉਹ ਹੈ ਉਹ ਕੋਠੇ ਸ਼ੇਖ ਤੋਂ ਜਿਹੜਾ ਥੱਲੇ ਰਸਤਾ ਢਲ ਰਿਹਾ ਹੈ, ਦੋ ਗੱਡੀਆਂ ਆਪਸ ਵਿੱਚ ਟਕਰਾਈਆਂ ਹਨ। ਇੱਕ ਗੱਡੀ ਜੋ ਲੇਡੀਜ਼ ਚਲਾ ਰਹੇ ਸਨ, ਉਹਨਾਂ ਦੇ ਚਲਾਉਣ ਦੇ ਨਾਲ ਜੋ ਇੱਥੇ ਦੋ ਗੱਡੀਆਂ ਆਪਸ ਵਿੱਚ ਟਕਰਾ ਕੇ ਇੱਕ ਗੱਡੀ ਦੀ ਹਾਲਤ ਤੁਸੀਂ ਦੇਖ ਰਹੇ ਹੋ। ਗੱਡੀ ਨੰਬਰ ਹੈ J K zero two C S nine four four three। ਇਹ ਗੱਡੀ ਜਿਹੜੀ ਹੈ ਉਹ ਤੇਜ਼ ਆ ਰਹੀ ਸੀ ਉਹ ਔਰ ਤੇਜ਼ ਆ ਰਹੀ ਸੀ ਗੱਡੀ ਔਰ ਤੇਜ਼ ਰਫ਼ਤਾਰ ਗੱਡੀਆਂ ਆਪਸ ਵਿੱਚ ਜਿਸ ਨੇ ਟਕਰਾਈਆਂ ਔਰ ਮੌਕੇ ਦਾ ਜਿਹੜਾ ਹਾਲ ਹੈ ਉਹ ਤੁਸੀਂ ਦੇਖ ਰਹੇ ਹੋ। ਇਸ ਵੇਲੇ ਅ, ਗੱਡੀ ਜਿਹੜੀ ਹੈ ਉਹ ਇੱਕ ਗੱਡੀ ਜਿਹੜੀ ਹੈ ਉਹ ਇੱਥੇ ਹੈ ਜੋ ਬਿਲਕੁਲ ਸੜਕ ਤੋਂ ਉਤਰ ਕੇ ਥੱਲੇ ਆ ਗਈ ਹੈ। ਇਹ ਗੱਡੀ ਨੰਬਰ ਹੈ J K zero two D H six eight seven two। ਇਹ ਦੋ ਗੱਡੀਆਂ ਆਪਸ ਵਿੱਚ ਟਕਰਾਈਆਂ। ਤੁਸੀਂ ਦੇਖ ਰਹੇ ਹੋ ਕਿ ਇਹ ਰੋਡ ਹੈ ਜੋ ਮੀਰਾਂ ਸਾਹਿਬ ਤੋਂ ਕੋਠੀ ਸ਼ੇਖ ਵੱਲ ਆਉਂਦੀ ਹੈ ਔਰ ਸਿੱਧਾ Ring Road ਦੇ ਉੱਪਰ ਚੜ੍ਹਦੀ ਹੈ। ਉਸ ਜਗ੍ਹਾ ਦੇ ਵਿੱਚ ਇੱਕ ਗੱਡੀ ਜੋ ਆਪਣੇ ਰੂਟ ਤੋਂ ਸਿੱਧੀ ਆ ਰਹੀ ਸੀ ਔਰ ਦੂਸਰੀ ਗੱਡੀ ਅ, ਜੋ ਛੋਟੀ ਗੱਡੀ ਹੈ, ਉਹ ਮਾਰੂਤੀ ਦੀ ਗੱਡੀ ਹੈ ਆਲਟੋ, ਉਹ ਇਸ ਸਾਈਡ ਤੋਂ ਥੱਲੋਂ ਆ ਰਹੀ ਸੀ। ਅ, ਕੀ ਮਸਲਾ ਹੋਇਆ ਵੀਰ ਜੀ ਸਾਰਾ?
ਮਸਲਾ ਇਹ ਆ, ਇਧਰ ਇਧਰੋਂ ਲੇਡੀ ਆਈ ਆ, ਲੇਡੀ ਆਈ ਫਾਸਟ, ਉਹਨੇ ਹਿੱਟ ਕੀਤੀ ਆ ਸਿੱਧੀ ਜਾ ਕੇ ਗੱਡੀ ਨਾਲ। ਗੱਡੀ ਸਾਡੀ ਨਵੀਂ ਗੱਡੀ ਆ, ਬਾਈ ਜਨਵਰੀ ਨੂੰ ਮੈਂ ਕਢਾਈ ਆ। ਬਾਈ ਜਨਵਰੀ ਤੋਂ ਲੈ ਕੇ ਹੁਣ ਤੱਕ ਮੇਰੇ ਅਜੇ ਤਿੰਨ ਮਹੀਨੇ ਨਹੀਂ, ਚਾਰ ਮਹੀਨੇ ਨਹੀਂ ਹੋਏ ਤੇ ਇਹਨਾਂ ਨੇ ਹਿੱਟ ਕੀਤੀ ਆ, ਓਵਰ ਸਪੀਡ ਆ ਰਹੀ ਹੈ ਤੇ आगे से आगे ये फालतू बोल रहे हैं, कहते आप क्या करेंगे हैं? जिस आदमी का एक्सीडेंट होया हम उसके साथ सहमत है।
उसको गलती होती रहती, गाड़ी में की गलती होती रहेगी।
ਹੁਣ ਮਤਲਬ ਇਸ ਵੇਲੇ ਅਹ, ਜੋ ਹਾਲ ਜਿਹੜਾ ਤੁਸੀਂ ਦੇਖ ਰਹੇ ਹੋ ਇੱਥੇ ਸਾਰਾ, ਅਹ, ਗੱਡੀ ਚਲਾ ਕੌਣ ਰਿਹਾ ਸੀ?
ਗੱਡੀ ਮੇਰਾ ਬੇਟਾ ਚਲਾ ਰਿਹਾ ਸੀ।
ਮਗਾ ਮਗਾ, ਹਾਂਜੀ।
ਗੱਡੀ ਤੁਸੀਂ ਚਲਾ ਰਹੇ ਸੀ?
ਹਾਂਜੀ, ਅਸੀਂ ਚਲਾ ਰਹੇ।
ਕਿਸ ਤਰੀਕੇ ਦੇ ਨਾਲ ਹਿੱਟ ਹੋਈ ਹੈ ਗੱਡੀ? ਕੀ ਹੋਇਆ?
ਹਿੱਟ ਅਸੀਂ ਇਧਰੋਂ ਅਸੀਂ ਇਧਰੋਂ ਆ ਰਹੇ ਸੀ, ਇਹ ਯਕਦਮ ਹੀ ਅੱਗੇ ਆ ਗਏ ਨੇ ਤੇ ਗੱਡੀ ਹਿੱਟ ਹੋਈ ਤੇ ਮੈਂ ਥੱਲੇ ਲਾ ਲਈ।
ਤੁਸੀਂ ਤੁਸੀਂ ਕਿਸ ਤਰਫ ਤੋਂ ਆ ਰਹੇ ਸੀ?
ਜੇ ਥੱਲੇ ਨਹੀਂ ਲਾਂਦਾ ਤੇ ਇਹ ਗੱਡੀ ਪੁਲਟ ਜਾਣੀ ਸੀ।
ਮਤਲਬ ਤੁਸੀਂ ਗੱਡੀ
ਗੱਡੀ ਹਿੱਟ ਕੀਤੀ ਹੈ
ਇਹ ਗੱਡੀ ਉੱਥੋਂ ਹਿੱਟ ਹੋਈ ਦੀ ਹੈ, ਤੁਸੀਂ ਆਪ ਸਾਹਮਣੇ ਦੇਖ ਸਕਦੇ ਹੋ। ਤੁਸੀਂ ਆਪ ਸਾਹਮਣੇ ਦੇਖ ਸਕਦੇ ਹੋ, ਗੱਡੀ ਹਿੱਟ ਹੋਈ ਹੈ।
ਗੱਡੀ ਹਿੱਟ ਕੀਤੀ ਹੈ। ਬੈਲੈਂਸ ਵਿਗੜ ਕੇ ਗੱਡੀ ਉਧਰ ਨੂੰ ਟਰਨ ਕਰ ਗਈ।
ਗੱ- ਗੱਡੀ ਟਰਨ ਹੋ ਗਈ ਦੀ।
देखो जी, वो जो इनका ड्राइवर है, लेडी वो जा रही है अभी, वो जा रही है, साथ छोड़ के जा रही है।
भाग रहे हैं वो,
ये मतलब नहीं है, ये भाग रहे हैं,
ये भाग रहे हैं।
ਤੋ ਮੌਕੇ ਤੋਂ ਅਹ, ਭਾਜੀ ਤੁਸੀਂ ਹੋ ਮੌਕੇ ਤੇ ਇਸ ਵੇਲੇ?
इनको भागने मत दियो।
ਹਾਂਜੀ ਹਾਂਜੀ।
ਇਸ ਵੇਲੇ ਮੌਕੇ ਤੁਸੀਂ ਹੋ, ਔਰ ਜਿਹੜੀ ਛੋਟੀ ਗੱਡੀ ਦੇ ਡਰਾਈਵਰ ਨੂੰ ਕਿੱਥੇ ਨੇ?
ਜੀ ਜੀ। ਕਿਹੜੇ ਛੋਟੀ ਦੇ?
ਇਹ ਜਿਹੜੀ ਗੱਡੀ ਹੈ।
ਉਹ ਮੈਡਮ ਹੈ ਨਾ, ਮੈਡਮ ਹੈ।
ਮੈਡਮ ਜਾ ਰਹੇ ਨੇ?
ਨਹੀਂ ਨਹੀਂ, ਆ ਗਏ ਨੇ, ਇਹਦੇ ਹਸਬੰਡ ਆ ਰਹੇ ਨੇ।
ਉਹ ਹਸਬੈਂਡ ਤੇ ਆ ਗਏ ਨੇ, ਪਰ ਉਹ ਤੁਹਾਡੇ ਹੁੰਦੇ ਆ ਸਾਹਮਣੇ ਸਾਹਮਣੇ ਉਹ ਨਿਕਲ ਕੇ ਜਾ ਰਹੇ ਨੇ।
ਨਹੀਂ ਨਹੀਂ, ਕਿਤੇ ਨਹੀਂ ਜਾਣਗੇ, ਆਣਗੇ।
ਤੇ ਉਹ ਗੱਡੀ 'ਚ ਬੈਠ ਗਏ ਨੇ। ਗੱਡੀ ਨੰਬਰ ਨੰਬਰ ਹੈ J K zero two A G four zero zero six, Alto car ਹੈ।
ਕੋਈ ਗੱਲ
ਉਹਦੇ ਵਿੱਚ ਬੈਠ ਕੇ ਜੋ ਛੋਟੀ ਇਹ ਗੱਡੀ ਹੈ, ਤੁਸੀਂ ਦੇਖ ਰਹੇ ਹੋ ਕਿ ਪੁਲਿਸ ਡਿਪਾਰਟਮੈਂਟ ਮੀਰਾਂ ਸਾਹਿਬ ਦੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਸਾਰੇ, ਔਰ ਉਹਨਾਂ ਦੇ ਸਾਹਮਣੇ ਹੀ ਉਹ ਇਸ ਵੇਲੇ ਇੱਥੋਂ ਨਿਕਲ ਕੇ ਚਲੇ ਗਏ ਹਨ, ਜਦਕਿ ਦੂਸਰੀ ਗੱਡੀ ਜਿਹੜੀ ਹੈ ਉਹ ਡਰਾਈਵਰ ਵੀ ਔਰ ਉਹਦੇ ਮਾਲਕ ਵੀ ਦੋਨੋਂ ਇੱਥੇ ਹੀ ਖੜੇ ਨੇ। ਇਹ ਦੋਨੋਂ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਹਨ। ਤੁਸੀਂ ਦੇਖ ਰਹੇ ਹੋ ਕਿ J K zero two C S nine four four three ਇਹ ਗੱਡੀ ਦਾ ਨੰਬਰ ਹੈ ਔਰ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ। ਮਗਰ ਹੈਰਾਨਗੀ ਦੀ ਗੱਲ ਇਹ ਹੈ ਕਿ ਅ, ਜੋ ਇਸ ਗੱਡੀ ਦਾ ਡਰਾਈਵਰ ਹੈ, ਫੀਮੇਲ ਡਰਾਈਵਰ ਸਨ, ਉਹ ਇੱਥੋਂ ਬੜੇ ਹੀ ਚੁੱਪ ਚਪੀਤੇ ਜਿਹੜਾ ਹੈ ਪੁਲਿਸ ਦੇ ਸਾਹਮਣੇ ਹੀ ਉਹ ਇੱਥੋਂ ਨਿਕਲ ਕੇ ਉਸ ਦੂਸਰੀ ਗੱਡੀ ਦੇ ਵਿੱਚ ਜਾ ਕੇ ਬੈਠ ਚੁੱਕੇ ਨੇ।
ਕੀ ਨਾਂ ਕੀ ਫੀਮੇਲ ਡਰਾਈਵਰ?
ਦੇਖਦੇ ਹਾਂ ਹੁਣ ਅ, ਕੀ ਮਾਮਲਾ ਹੁੰਦਾ ਹੈ। ਇਸ ਵੇਲੇ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚ ਚੁੱਕੀ ਹੈ। ਪੁਲਿਸ ਦੇ ਨਾਲ ਅਸੀਂ ਗੱਲ ਕੀਤੀ ਹੈ, ਪਰ ਉਹ ਹਲੇ ਕੁਝ ਕਹਿਣਾ ਨਹੀਂ ਚਾਹੁੰਦੇ। ਅਸੀਂ ਫਿਰ ਤੋਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਪੁੱਛਣ ਦੀ।
ਇੱਥੇ ਹੈ ਡਰਾਈਵਰ, ਇੱਥੇ ਹੈ, ਗਲਤ ਰਿਪੋਰਟਿੰਗ ਕਰ ਰਹੇ ਡਰਾਈਵਰ ਇੱਥੇ ਹੈ।
ਭਾਈ ਜੀ, ਭਾਈ ਸਾਹਿਬ, ਅੱਛਾ ਤੁਸੀਂ ਤੁਸੀਂ ਖੜੇ ਹੋ, ਚਲੋ ਤੁਸੀਂ ਬੋਲੋ, ਤੁਸੀਂ ਬੋਲੋ।
ਅਸੀਂ ਪਹਿਲੇ ਲੈ ਕੇ ਜਾ ਰਹੀ ਹੈ ਗੱਡੀ।
ਦੋ ਮਿੰਟ ਪਹਿਲੇ ਇੱਥੋਂ ਨਿਕਲ ਕੇ ਗਏ ਨੋ, ਗੱਡੀ 'ਚ ਬੈਠੇ ਮੇਰੇ ਗੱਡੀ ਬੋਲਣ ਤੇ ਇਹ ਛੋਟਾ ਵੀਰ, ਇਹ ਛੋਟਾ ਵੀਰ ਇੱਥੋਂ ਜਾ ਕੇ ਇਸਨੇ, ਉਹ ਭਾਈਜਾਨ, ਉਸਨੇ ਮੇਰੇ ਸਾਹਮਣੇ ਉਸਨੇ ਉਸਨੂੰ ਬੋਲਿਆ ਜਾ ਕੇ ਤੇ ਉਹ ਤੋਂ ਗੱਡੀ ਮੋੜ ਕੇ ਵਾਪਸ ਆ ਰਹੇ।
ਕੌਣ? ਉਹ ਨਹੀਂ ਨਹੀਂ ਨਹੀਂ, ਪੁਲਿਸ ਨੇ ਕਿਧਰੇ ਨਹੀਂ ਗਏ, ਕਿਧਰੇ ਨਹੀਂ ਗਏ, ਉਹ ਕਿਧਰੇ ਨਹੀਂ ਗਏ ਭਈਆ, ਤੇ ਗਲਤ ਰਿਪੋਰਟਿੰਗ ਕਰ ਰਹੇ ਹੋ ਤੁਸੀਂ, ਗਲਤ ਰਿਪੋਰਟਿੰਗ ਕਰ ਰਹੇ ਹੋ, ਕਿਧਰੇ ਨਹੀਂ ਗਏ।
ਗਲਤ ਰਿਪੋਰਟਿੰਗ ਕੋਈ ਨਹੀਂ ਹੋ ਰਹੀ। ਅਗਰ ਮੈਂ ਗਲਤ ਰਿਪੋਰਟਿੰਗ ਕਰ ਰਿਹਾ ਤੇ ਤੁਸੀਂ ਦੱਸੋ ਸੱਚ ਕੀ ਹੈ?
ਡਰਾਈਵਰ ਵੀ ਲੋਕਲ ਹੈ, ਲੇਡੀਜ਼ ਕੁਛ ਨਹੀਂ ਸੱਚ, ਰੈਸ਼ ਡਰਾਈਵਿੰਗ ਕਰਕੇ ਮੇਨ ਰੋਡ ਤੇ ਆਂਦੇ ਪਏ, ਹੋਰ ਕੀ ਹੈ?
ਤੁਸੀਂ ਦੱਸੋ ਸੱਚ ਕੀ ਹੈ?
ਤੁਸੀਂ ਦੇਖਿਆ?
ਹੈ
ਤੁਸੀਂ ਦੇਖਿਆ
ਤੁਸੀਂ ਦੇਖਿਆ?
ਮੈਂ ਤੇ ਜਿਸ ਤਰ੍ਹਾਂ ਤੁਸੀਂ ਤਾਂ
ਨਹੀਂ? ਅਗਰ ਤੁਸੀਂ ਦੇਖਿਆ, ਤੁਸੀਂ
ਤੁਸੀਂ ਦੇਖਿਆ?
ਸਾਹਮਣੇ ਲੱਭਦਾ ਪਿਆ,
ਦੱਸੋ ਨਾ,
ਤੁਸੀਂ ਆਪ ਦੇਖਿਆ?
ਤੁਹਾਡੀ ਗੱਡੀ ਦੀ ਸਥਿਤੀ,
ਤੁਸੀਂ ਦੱਸੋ।
ਚਲੋ
ਹੁਣ
ਤੁਹਾਡੀ ਗੱਡੀ
ਠੀਕ ਹੈ।
ਦੇਖੋ ਤੁਸੀਂ, ਹੁਣ ਦੇਖੋ ਤੁਸੀਂ, ਪੁਲਿਸ ਪੁਲਿਸ ਮੁਲਾਜ਼ਮ ਜਿਹੜੇ ਨੇ ਉਸ ਗੱਡੀ ਦੇ ਕੋਲ ਪਹੁੰਚ ਚੁੱਕੇ ਨੇ, ਉਹ ਗੱਡੀ ਮੁੜ ਕੇ ਇੱਥੇ ਵਾਪਸ ਆ ਰਹੀ ਹੈ।
ਇਹ ਗੱਡੀ
ਔਰ ਤੋ ਅਗਰ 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 ਸਮਾਂ ਰਹਿੰਦੇ, ਇਸ ਵੇਲੇ ਅਗਰ ਸਮਾਂ ਰਹਿੰਦੇ ਅਸੀਂ ਇੱਥੇ ਰਿਪੋਰਟਿੰਗ ਨਾ ਸ਼ੁਰੂ ਕਰਦੇ ਤੇ ਸ਼ਾਇਦ ਉਹ ਗੱਡੀ, ਆਲਟੋ ਗੱਡੀ ਜਿਹੜੀ ਹੈ, ਉਹ ਇੱਥੋਂ ਨਿਕਲ ਚੁੱਕੀ ਹੁੰਦੀ। ਪੁਲਿਸ ਨੇ ਹੁਣ ਉਸ ਗੱਡੀ ਨੂੰ ਇੱਥੋਂ ਕੱਢ ਦਿੱਤਾ ਹੈ ਔਰ ਕਿਹਾ ਹੈ ਕਿ ਪੁਲਿਸ ਜਿਹੜੀ ਹੈ ਉਹ ਕਹਿ ਰਹੀ ਹੈ ਕਿ ਗੱਡੀ ਜਿਹੜੀ ਹੈ ਇਸ ਵੇਲੇ ਪੁਲਿਸ ਸਟੇਸ਼ਨ ਭੇਜੀ ਗਈ ਹੈ। ਹੁਣ ਦੇਖਦੇ ਹਾਂ ਕਿ ਪੁਲਿਸ ਸਟੇਸ਼ਨ ਜਾ ਕੇ ਕੀ ਹੁੰਦਾ ਹੈ। ਇਹ ਦੋਨੋਂ ਗੱਡੀਆਂ ਜਿਹੜੀਆਂ ਹਨ ਆਪਸ ਦੇ ਵਿੱਚ ਟਕਰਾਈਆਂ ਹਨ ਦੋਨੋਂ।
ਪੁਲਿਸ ਦਾ ਕੰਮ ਹੈ, ਕਿਉਂ ਟੈਨਸ਼ਨ ਕਰਦੇ ਹੋ ਤੁਸੀਂ? ਬਾਕੀ ਗੱਡੀਆਂ ਵੀ ਵੱਜਦੀਆਂ ਰਹਿੰਦੀ ਰੋਡ ਤੇ, ਗੱਡੀ
ਠੀਕ ਹੈ, ਅਸੀਂ ਤਿਆਰ ਨਾ ਰਹੇ।
ਬਿਲਕੁਲ ਨਹੀਂ ਬੋਲੇ ਆਪਾਂ, ਬਿਲਕੁਲ ਨਹੀਂ ਬੋਲੇ।
ਜਿਹਦੇ ਨਾਲ ਗੱਲਬਾਤ ਹੈ, ਉਹਨਾਂ ਨੇ ਸਾਨੂੰ ਕੁਝ ਨਹੀਂ
ओ नहीं भैया,
ਜਾਂ ਅਸੀਂ ਗੱਡੀਆਂ ਤੁਹਾਡੀ ਅਸੀਂ ਬੇਟੀ ਕੇ ਆ,
ਖਤਮ ਕਰਤੀ ਹੈ, ਤੁਸੀਂ ਵਿੱਚੋਂ ਆ ਕੇ ਬੋਲ ਰਹੇ ਹੋ।
हाँ, थाने में जाएंगे, थाने में जाएंगे।
ਬੇਟੀ ਕਰਕੇ ਚਲਾਇਆ ਸੀ, ਬੱਚੀ ਹੈ ਸਾਡੀ ਉਹ ਹੈ।
उनका काम है यार, थाने में जाएंगे वो। उनका काम है सीज करना, पुलिस का काम है ये, ठीक है ना? क्यों टेंशन कर रहे हो आप? बहस कर रहे हो आप, इसमें क्या फायदा है?
ਦੇਖੋ, ਗੱਡੀ ਇੰਸ਼ੋਰ ਮੇਰੀ, ਡਰਾਈਵਰ ਲਾਇਸੈਂਸ ਸਾਡੇ ਕੋਲ, ਇੰਸ਼ੋਰ ਹੈ, ਲਾਇਸੈਂਸ ਹੈ, ਸਾਰਾ ਕੁਝ ਹੈ।
हाँ बिल्कुल, अरे दोनों ਗੱਡੀ ਇੰਸ਼ੋਰ ਭਈਆ, ਇੰਸ਼ੋਰ ਮਿਲਦੇ ਨਾ, क्यों लड़ना?
ਆਈ ਕਿਉਂ ਬੋਲੀਏ?
ਜਿਨ੍ਹਾਂ ਨੇ ਇੱਥੇ ਲਾਈਵ ਦੇਖਿਆ, ਉਹ ਵੀ ਬੋਲਣਾ ਹੈ।
ਚਲੋ ਜੀ, ਚਲੋ
ਔਰ ਇੱਥੋਂ ਹੁਣ ਗੱਡੀਆਂ ਨੂੰ ਕਿਹਾ ਜਾ ਰਿਹਾ ਹੈ ਕਿ ਇੱਥੋਂ ਗੱਡੀਆਂ ਨੂੰ ਥਾਣੇ ਲੈ ਕੇ ਚਲੋ। ਹੈਰਾਨੀਜਨਕ ਗੱਲ ਇਹ ਸੀ ਕਿ ਸਾਡੇ ਪਹੁੰਚਣ ਤੋਂ ਪਹਿਲਾਂ ਕੁਝ ਮਾਹੌਲ ਹੋਰ ਸੀ ਔਰ ਸਾਡੇ ਪਹੁੰਚਣ ਤੋਂ ਬਾਅਦ ਮਾਹੌਲ ਕੁਝ ਹੋਰ ਹੋ ਗਿਆ ਹੈ। ਇਹ ਸਾਰੇ ਹੀ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਖੜੇ ਹਾਂ ਮੀਰਾਂ ਸਾਹਿਬ ਪੁਲਿਸ ਸਟੇਸ਼ਨ ਦੀ ਰੇਂਜ ਦੇ ਵਿੱਚ ਪੈਂਦੇ ਇਸ ਇਲਾਕੇ, ਜੋ ਕੋਠੀ ਸ਼ੇਖ ਤੋਂ ਅ, Ring Road ਤੋਂ ਥੱਲੇ ਉਤਰਦਾ ਰਸਤਾ ਹੈ ਔਰ ਇੱਥੋਂ ਉੱਪਰ ਵੀ ਚੜਿਆ ਜਾਂਦਾ ਹੈ। ਹੈਰਾਨਗੀ ਦੀ ਗੱਲ ਇਹ ਹੈ ਕਿ ਦੋ ਗੱਡੀਆਂ ਆਪਸ ਦੇ ਵਿੱਚ ਜਿਹੜੀਆਂ ਇੱਥੇ ਟਕਰਾਈਆਂ ਨੇ। ਮੈਂ ਤੁਹਾਨੂੰ ਦੱਸ ਦਿਆਂ ਕਿ ਇੱਕ ਗੱਡੀ, ਜਿਵੇਂ ਤੁਹਾਨੂੰ ਅਸੀਂ ਨੰਬਰ ਵੀ ਦਿਖਾਵਾਂਗੇ ਇਹਦਾ, ਇੱਕ ਗੱਡੀ ਇਹ ਸਾਹਮਣੇ ਹੈ ਔਰ ਦੂਸਰੀ ਗੱਡੀ ਮੈਂ ਵੀਰ ਨੂੰ ਕਹਾਂਗਾ ਦਿਖਾ ਦਿਓ ਕਿ ਉਹ ਬਿਲਕੁਲ ਇੱਕ ਸਾਈਡ ਤੇ ਜਾ ਕੇ ਚਲੀ ਗਈ ਹੈ। ਇੱਕ ਗੱਡੀ ਜਿਹੜੀ ਹੈ ਉਹ ਨੌਜਵਾਨ ਮੁੰਡਾ ਜਿਹੜਾ ਚਲਾ ਰਿਹਾ ਸੀ ਤੇ ਉਹਦੀ ਉਹਦੇ ਨਾਲ ਉਹਦਾ ਫਾਦਰ ਤੇ ਭਰਾ ਵੀ ਸਨ। ਦੂਸਰੀ ਗੱਡੀ ਦੇ ਵਿੱਚ ਇੱਕ ਲੇਡੀ ਫੀਮੇਲ ਡਰਾਈਵਰ ਸੀ, ਉਹ ਆ ਰਹੇ ਸਨ, ਕਿਉਂਕਿ ਗੱਡੀਆਂ ਆਪਸ ਦੇ ਵਿੱਚ ਟਕਰਾਉਂਦੀਆਂ ਰਹਿੰਦੀਆਂ ਨੇ। ਮਗਰ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਸਾਡਾ ਕੈਮਰਾ ਔਨ ਹੁੰਦਾ ਹੈ ਤੇ ਉਸ ਦੇ ਔਨ ਹੋਣ ਦੇ ਠੀਕ ਥੋੜੀ ਦੇਰ ਦੇ ਬਾਅਦ ਹੀ ਫੀਮੇਲ ਡਰਾਈਵਰ ਜਦੋਂ ਇੱਥੋਂ ਨਿਕਲਣ ਲੱਗਦੀ ਹੈ ਤੇ ਮੇਰੇ ਬੋਲਣ ਤੇ ਕਿ ਇਹ ਗੱਡੀ ਜਿਹੜੀ ਹੈ ਉਹ ਆਰਾਮ ਦੇ ਨਾਲ ਆਲਟੋ ਕਾਰ ਦੇ ਵਿੱਚ ਇੱਥੋਂ ਨਿਕਲ ਰਹੇ ਹਨ। ਮਗਰ ਅਸੀਂ ਇੱਥੇ ਅਗਰ ਖੜੇ ਹਾਂ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਰਾਬਰ ਖੜੇ ਹਾਂ। ਮਗਰ ਹੈਰਾਨਗੀ ਦੀ ਗੱਲ ਇਹ ਹੈ ਕਿ ਸੇਫ ਰਿਪੋਰਟਿੰਗ ਔਰ ਅੱਛੀ ਰਿਪੋਰਟਿੰਗ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਗਰ ਇਹਨਾਂ ਨੂੰ ਲੱਗਦਾ ਹੈ ਕਿ ਅਸੀਂ ਕੋਈ ਗਲਤ ਰਿਪੋਰਟਿੰਗ ਕੀਤੀ ਹੈ ਜਾਂ ਗਲਤ ਤਰੀਕੇ ਦੇ ਨਾਲ ਕੀਤਾ ਹੈ, ਨਾ ਤਾਂ ਮੇਰਾ ਇਹ ਪਾਰਟੀ ਰਿਸ਼ਤੇਦਾਰ ਹੈ, ਨਾ ਮੇਰੀ ਉਹ ਪਾਰਟੀ ਰਿਸ਼ਤੇਦਾਰ ਹੈ। ਮੇਰਾ ਕੰਮ ਸੀ ਸੱਚ ਨੂੰ ਸਾਹਮਣੇ ਲਿਆਉਣਾ। ਮੇਰੇ ਸਾਹਮਣੇ ਸਾਹਮਣੇ ਇੱਥੋਂ ਅਸੀਂ ਕਿ ਗੱਡੀ ਦੂਸਰੀ ਆਲਟੋ ਕਾਰ ਦੇ ਵਿੱਚ ਬੈਠ ਕੇ ਉੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ ਔਰ ਫਿਰ ਇੱਥੇ ਹੀ ਵਿੱਚੋਂ ਇੱਕ ਨੌਜਵਾਨ ਮੁੰਡਾ ਫਟਾਫਟ ਜਾ ਕੇ, ਜਦੋਂ ਮੈਂ ਬੋਲਿਆ ਕਿ ਗੱਡੀ ਇੱਥੋਂ ਨਿਕਲ ਰਹੀ ਹੈ ਔਰ ਡਰਾਈਵਰ ਇੱਥੋਂ ਨਿਕਲ ਰਿਹਾ ਹੈ, ਤੇ ਫਟਾਫਟ ਇੱਕ ਨੌਜਵਾਨ ਮੁੰਡੇ ਨੇ ਜਾ ਕੇ ਉਹਨਾਂ ਨੂੰ ਸੁਣਾ ਦਿੱਤਾ ਔਰ ਪੁਲਿਸ ਵੱਲੋਂ ਉਸ ਗੱਡੀ ਨੂੰ ਉੱਥੇ ਰੋਕ ਲਿਆ ਗਿਆ। ਮਗਰ ਕੁਝ ਲੋਕੀ ਇੱਥੇ ਇਹ ਬੋਲ ਰਹੇ ਸੀ ਇਸ ਇਸ ਕਰਕੇ ਕਿ ਬਈ ਇਹ ਜਿਹੜੀ ਰਿਪੋਰਟਿੰਗ ਗਲਤ ਹੋ ਰਹੀ ਹੈ। ਮੈਂ ਉਹਨਾਂ ਨੂੰ ਦਾਅਵੇ ਦੇ ਨਾਲ ਕਹਿੰਦਾ ਹਾਂ ਕਿ ਜੇ ਦੱਸ ਸਕਦੇ ਹਨ ਕਿ ਅਸੀਂ ਗਲਤ ਰਿਪੋਰਟਿੰਗ ਕਿੱਥੇ ਕੀਤੀ ਹੈ ਤੇ ਉਹ ਜ਼ਰੂਰ ਦੱਸਣ।
ਅੱਛਾ ਭਾਈ, ਅਸੀਂ ਜਾ ਰਹੇ ਥਾਣੇ, ਪੁਲਿਸ ਸਟੇਸ਼ਨ ਜਾ ਰਹੇ।
ਅਸੀਂ ਕੋਸ਼ਿਸ਼ ਕਰਦੇ ਹਾਂ, ਠੀਕ ਹੈ ਸਰ, ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਛੀ ਰਿਪੋਰਟਿੰਗ ਕਰੀਏ, ਮਗਰ ਰਿਪੋਰਟਿੰਗ ਦਾ ਮਤਲਬ ਇਹੀ ਹੈ ਕਿ ਜੋ ਸੱਚ ਹੈ ਉਹ ਸਾਹਮਣੇ ਦੱਸਿਆ ਜਾਏ। ਇੱਕ ਆਲਟੋ ਕਾਰ ਜੋ ਇਧਰੋਂ ਅੰਦਰੋਂ ਆ ਰਹੀ ਸੀ ਔਰ ਦੂਸਰੀ ਵੱਡੀ ਗੱਡੀ ਜਿਹੜੀ ਉਸ ਸਾਈਡ ਤੋਂ ਆ ਰਹੀ ਸੀ, ਦੋਨਾਂ ਦੀ ਡਰਾਈਵਿੰਗ ਜਿਹੜੀ ਹੈ ਉਹ ਉਸ ਵੇਲੇ ਮੌਕੇ ਤੇ ਅ, ਬਿਆਨ ਲੈਣ ਤੋਂ ਬਾਅਦ ਹੀ ਪਤਾ ਚੱਲੇਗਾ, ਕਿਉਂਕਿ ਮਾਮਲਾ ਹੁਣ ਇਨਵੈਸਟੀਗੇਸ਼ਨ ਦੇ ਅੰਡਰ ਚੱਲ ਰਿਹਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਦੋਵੇਂ ਗੱਡੀਆਂ ਇਸ ਵੇਲੇ ਡੈਮੇਜ ਹੋ ਚੁੱਕੀਆਂ ਨੇ। ਇੱਕ ਗੱਡੀ ਜਿਹੜੀ ਹੈ ਡੀ ਡੀ ਰੋਡ ਹੋ ਗਈ ਹੈ, ਬਿਲਕੁਲ ਰੋਡ ਤੋਂ ਬਾਹਰ ਚਲੀ ਗਈ ਔਰ ਦੂਸਰੀ ਗੱਡੀ ਇੱਥੇ ਹੀ ਖੜੀ ਹੈ ਔਰ ਦੋਨੋਂ ਗੱਡੀਆਂ ਬਿਲਕੁਲ ਡੈਮੇਜ ਹੋ ਚੁੱਕੀਆਂ ਨੇ। ਮਾਮਲਾ ਜਿਹੜਾ ਹੈ ਹੁਣ ਪੁਲਿਸ ਸਟੇਸ਼ਨ ਮੀਰਾਂ ਸਾਹਿਬ ਦੇ ਅ, ਵਿੱਚ ਪਹੁੰਚ ਚੁੱਕਿਆ ਹੈ। ਹੁਣ ਦੇਖਦੇ ਹਾਂ ਕਿ ਇਸ ਦੇ ਉੱਤੇ ਹੁਣ ਕੀ ਕਾਰਵਾਈ ਹੁੰਦੀ ਹੈ। ਦੇਖਦੇ ਰਹੋ AAPSI SAANJH TV, ਇਸੇ ਤਰ੍ਹਾਂ ਦੀਆਂ ਖਬਰਾਂ ਤੁਹਾਡੇ ਤੱਕ ਹੋਰ ਵੀ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।
ਗੱਡੀ ਇਸ ਮੁੰਡੇ ਕੋਲੋਂ ਵੀ ਕੰਟਰੋਲ ਨਹੀਂ ਹੋਈ ਲੱਗਣਾ। ਬੜਾ ਰਿਸਕ ਹੈ ਇੱਥੇ ਮਾ, ਇਹ ਮਕਾਨ ਹੈ, ਰਿਸਕ ਹੈ ਇੱਥੇ ਮਾ। ਆਇਆ ਆਇਆ ਬਸ। ਇਹ ਰੋਡ ਬੜਾ ਖਤਰਨਾਕ ਹੋ ਗਿਆ ਹੋ ਗਿਆ ਕਈ ਫਾਸਟ ਹੁੰਦਾ ਨਾ ਮਾਰ ਹੋ ਗਿਆ ਹੋ ਜਾ ਫਿਰ ਖੜੇ ਕਰਕੇ ਬਚਾਓ ਹੋ ਗਿਆ।